ਪਿੰਡ ਫੂਲੇਵਾਲਾ ਦੇ ਡਾਕਟਰ ਗੁਰਪ੍ਰੀਤ ਸਿੰਘ ਫੂਲੇਵਾਲਾ ਵੱਲੋਂ ਆਪਣੇ ਪਿਤਾ ਸਵਰਗਵਾਸੀ ਮਲਕੀਤ ਸਿੰਘ ਧਾਲੀਵਾਲ ਦੀ ਯਾਦ ਵਿੱਚ ਇੱਕ ਬੱਕਰੀ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਇਸ ਸਾਲ ਵੀ ਇਹ ਬੱਕਰੀ ਮੇਲਾ ਬੜੇ ਵੱਡੇ ਪੱਧਰ 'ਤੇ ਕਰਵਾਇਆ ਗਿਆ, ਜਿਸ ਵਿੱਚ ਦੂਰ ਦੂਰ ਦੇ ਬੱਕਰੀ ਪਾਲਕ ਇਸ ਮੇਲੇ ਵਿੱਚ ਆਪਣੇ ਸੋਹਣੇ ਸੋਹਣੇ ਜਾਨਵਰ ਲੈ ਕੇ ਪਹੁੰਚੇ। ਫੂਲੇਵਾਲਾ ਕਮੇਟੀ ਜਿੱਥੇ ਬੱਕਰੀ ਪਾਲਕਾਂ ਲਈ ਹਰ ਵੇਲੇ ਯਤਨਸ਼ੀਲ ਰਹਿੰਦੀ ਆ, ਬੱਕਰੀ ਨਸਲ ਸੁਧਾਰ ਦੇ ਵਿੱਚ, ਦੁੱਧ ਦੇ ਵਿੱਚ ਅਤੇ ਹੋਰ ਹੀ ਵਧੀਆ ਮੁਕਾਬਲੇ ਕਰਾਉਂਦੀ ਰਹਿੰਦੀ ਆ, ਉੱਥੇ ਇਸ ਦਾ ਸ਼ਲਾਘਾਯੋਗ ਕਦਮ ਇਹ ਸੀ ਕਿ ਇਸ ਪਿੰਡ ਦੇ ਦੋ ਨੌਜਵਾਨ ਆਪਣੀਆਂ ਮੱਝਾਂ ਨੂੰ ਲੈ ਕੇ ਚਿੜਕ ਮੇਲੇ ਦੇ ਵਿੱਚ ਪਹੁੰਚੇ, ਜਿਨ੍ਹਾਂ ਨੇ ਦੁੱਧ ਚੁਆਈ ਮੁਕਾਬਲਿਆਂ ਦੇ ਵਿੱਚ ਭਾਗ ਲਿਆ। ਉਹਨਾਂ ਨੂੰ ਵੀ ਇਸ ਮੇਲੇ ਦੇ ਦੌਰਾਨ ਫੂਲੇਵਾਲਾ ਕਮੇਟੀ ਅਤੇ ਧਾਲੀਵਾਲ ਡੇਅਰੀ ਫਾਰਮ ਦੇ ਵੱਲੋਂ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ। ਸੋ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਗੁਰਪ੍ਰੀਤ ਸਿੰਘ ਫੂਲੇਵਾਲਾ ਜੀ ਨਾਲ ਤੇ ਲੈਂਦੇ ਹਾਂ ਜਾਣਕਾਰੀ ਦੋਨਾਂ ਵੀਰਾਂ ਬਾਰੇ।
ਦੇਖ ਕੇ ਮੈਨੂੰ ਇਹ ਲੱਗਦਾ ਵੀ ਇਹ ਅੱਗੇ 20-25 ਹੋਰ ਪੀੜ੍ਹੀਆਂ ਚੰਗੀ ਨਸਲਾਂ ਦੀ ਤਿਆਰ ਕਰਨਗੇ ਤੇ ਸਾਰੇ ਪਿੰਡ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ ਨਸਲ ਦਾ ਮਤਲਬ।
ਜੀ।
ਇੱਕੋ ਇੱਕ ਸਾਡੇ ਪਿੰਡ ਦੇ ਵਿੱਚੋਂ ਪਹਿਲੀ ਵਾਰ ਜ਼ਿੰਦਗੀ 'ਚ ਮੈਂ ਨਹੀਂ ਅੱਜ ਤੱਕ ਦੇਖਿਆ ਕੰਪੀਟੀਸ਼ਨ ਸਾਡਾ ਪੂਰਾ ਟੌਪ ਦਾ।
ਜੀ।
ਕੋਈ ਵੀ ਕੰਮ ਕਰਦੇ ਜੇ ਪਿੰਡ ਦਾ ਨਾਂ ਉੱਚਾ ਹੁੰਦਾ ਤਾਂ ਸਾਰੇ ਨਗਰ ਨੂੰ ਮੰਨ ਲਓ ਕਿਹਾ ਜਾਂਦਾ ਕਿ ਵੀ ਸਾਰੇ ਨਗਰ ਦਾ ਨਾਮ ਉੱਚਾ ਹੁੰਦਾ ਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ RTV Neelowal ਦਾ, ਜੋ ਕਿ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਮੇਲੇ ਦੀ ਵੀਡੀਓ ਨੂੰ ਕਵਰੇਜ ਕਰਨ ਪਹੁੰਚੇ ਆ। ਹਾਂਜੀ, ਸਾਨੂੰ ਬੜੀ ਮਾਣ ਵਾਲੀ ਗੱਲ ਹੈ ਵੀ ਸਾਡੇ ਪਿੰਡ ਦੇ ਵਿੱਚੋਂ ਦੋ ਮੱਝਾਂ ਚਵਾਈ ਵਿੱਚ ਗਈਆਂ ਤੇ ਬਰੀਡ ਦੇ ਵਿੱਚ ਇੰਪਰੂਵਮੈਂਟ ਹੋਈ ਆ। ਇਹ ਵੀਰ ਦਾ ਅਸੀਂ ਫੂਲੇ ਵਾਲਾ ਮੇਲਾ ਕਮੇਟੀ, ਧਾਲੀਵਾਲ ਡੈਰੀ ਫਾਰਮ ਤੇ ਪਿੰਡ ਫੂਲੇ ਦੇ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕੀਤਾ ਜਾਂਦਾ ਤੇ ਇੱਕ ਮੋਨੀਟਰ ਨਾਲ ਇਹਨਾਂ ਦਾ ਸਨਮਾਨਿਤ ਕੀਤਾ ਜਾਂਦਾ ਜੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉਤਸ਼ਾਹ ਹੋਵੇ। ਇੱਕ ਅਸੀਂ ਨਾਲ ਗੱਲ ਦੱਸਦੇ ਹਾਂ, ਇਹ ਮੰਨ ਲਓ ਐਡੀ ਉਮਰ ਦੇ ਵਿੱਚ ਜਿਹੜਾ ਬੰਦਾ ਅੱਜ ਬਰੀਡ ਰੱਖ ਰਿਹਾ, ਦੇਖ ਲਓ ਲਾ ਲਓ ਹਿਸਾਬ ਤੋਂ ਅੱਗੇ ਕਿੰਨਾ ਵਧਣਾ ਗਾ। ਸਾਡੇ ਪਿੰਡ ਲਈ ਮਾਣ ਵਾਲੀ ਗੱਲ ਹੈਗੀ ਜੀ, ਕਿਉਂਕਿ ਕੋਈ ਵੀ ਕੰਮ ਕਰਦੇ ਜੇ ਪਿੰਡ ਦਾ ਨਾਂ ਉੱਚਾ ਹੁੰਦਾ ਤਾਂ ਸਾਰੇ ਨਗਰ ਨੂੰ ਮੰਨ ਲਓ ਕਿਹਾ ਜਾਂਦਾ ਕਿ ਵੀ ਸਾਰੇ ਨਗਰ ਦਾ ਨਾਮ ਉੱਚਾ ਹੁੰਦਾ ਗਾ। ਅਸੀਂ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਇੱਕ ਆਸ ਕਰਦੇ ਹਾਂਗੇ ਵੀ ਇਹ ਨਗਰ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਚੰਗੇ ਬਰੀਡਰ ਉੱਭਰ ਕੇ ਮੇਲਿਆਂ ਦੇ ਵਿੱਚ ਭਾਗ ਲੈਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ ਜੀ। ਦੇਖੋ ਬਾਈ ਜੀ, ਗੱਲ ਇਹ ਹੈ ਕਿ ਜਦੋਂ ਮਾਣ ਸਨਮਾਨ ਬੰਦੇ ਦਾ ਹੁੰਦਾ ਤਾਂ ਸਮਾਂ ਦੀ ਉਹ ਬਰੀਡ ਨੂੰ ਚੰਗੀ ਤਰ੍ਹਾਂ ਹੋਰ ਆਪਦੀ ਨੂੰ ਸੰਭਾਲਦਾ ਗਾ, ਕਿਉਂਕਿ ਇੱਕ ਮਾਣ ਹੁੰਦਾ ਗਾ ਜੀ ਇਹ। ਇਹਦੇ ਨਾਲ ਅਸੀਂ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੇ ਪਿੰਡ ਦਾ ਨਾਮ ਉੱਚਾ ਕੀਤਾ। ਬਾਕੀ ਧਾਲੀਵਾਲ ਡੇਅਰੀ ਫਾਰਮ ਵਾਲਿਆਂ ਮੁੰਡਿਆਂ ਨਾਲ ਗੱਲ ਕਰੋ ਜੀ।
ਹਾਂਜੀ।
ਇਹ ਦੱਸਣਗੇ ਸਾਰੀ ਡਿਟੇਲ।
ਹਾਂਜੀ।
ਸਰ ਜੀ, ਇਹ ਸਾਡੇ ਪਿੰਡੋਂ ਨਾ ਕੱਟੀ ਲੈ ਕੇ ਗਏ ਸੀ ਮੋਹਰਾ ਦੀ।
ਜੀ।
ਮੋਦੀ ਬੱਲ ਦੀ ਹੈ।
ਜੀ।
ਤੇ ਬਹੁਤ ਚੰਗੀ ਮਤਲਬ ਕਿ ਮੈਂਹ ਦੀ ਕੱਟੀ ਹੈ, ਚੰਗਾ ਦੁੱਧ ਦੇ ਰਹੀ ਹੈ ਇਸ ਟਾਈਮ।
ਜੀ।
ਤੇ ਜਾਣੀ ਕਿ ਮੇਰੇ ਮਨ ਦੇ ਵਿੱਚ ਗਿਆ, ਮੈਂ ਪਿੱਛੇ ਵੀਰੇ ਜਿਹੜਾ ਬਾਈ ਦੁੱਧ ਦੀ ਚਵਾਈ ਕਰਾ ਰਿਹਾ, ਉਹ ਚਾਰ ਵੀ ਦੋ ਵਾਰੀ ਅਸੀਂ ਲੈ ਕੇ ਗਏ ਆ।
ਜੀ।
ਅੱਜ ਉਹਦਾ ਸੈਂਪਲ ਗਿਆ ਹੋਇਆ, ਹਲੇ ਸੈਂਪਲ ਦਾ ਕਲੀਅਰ ਨਹੀਂ ਹੋਇਆ, ਗੜਵਾਸੂ ਯੂਨੀਵਰਸਿਟੀ ਨੂੰ ਤੁਰਿਆ ਉਹਨਾਂ ਨੇ।
ਜੀ।
ਤੇ ਉਹ ਮੁੰਡਾ ਕਹਿੰਦਾ ਵੀ ਚਲੋ ਮੇਰੇ ਬੇਟਾ ਜੀ ਇਹਨਾਂ ਦੇ ਆਏ ਨੇ ਇੱਧਰ।
ਜੀ।
ਤੇ ਉਹਨੂੰ ਸਨਮਾਨ ਕਰਨਾ ਜੱਸੀ ਪਿੰਡ ਮੋਗੇ ਕੇ ਪਰਿਵਾਰ ਚੋਂ ਹੈ ਜੀ।
ਜੀ।
ਫੂਲੇਵਾਲਾ ਪਿੰਡ ਤੋਂ ਹੀ?
ਫੂਲੇਵਾਲਾ ਪਿੰਡ ਤੋਂ।
ਜੀ।
ਇੱਕੋ ਇੱਕ ਸਾਡੇ ਪਿੰਡ ਦੇ ਵਿੱਚੋਂ ਪਹਿਲੀ ਵਾਰ ਜ਼ਿੰਦਗੀ 'ਚ ਮੈਂ ਨਹੀਂ ਅੱਜ ਤੱਕ ਦੇਖਿਆ ਕੰਪੀਟੀਸ਼ਨ ਸਾਡਾ ਪੂਰਾ ਟੌਪ ਦਾ। 80 ਝੋਟੀਆਂ ਦੇ ਵਿੱਚੋਂ ਜਾਣੀ ਕਿ
ਕਿਵੇਂ ਦੀ ਲੱਗੀ ਇਹਦੀ?
ਸਰ ਜੀ, 80 ਝੋਟੀਆਂ ਦੇ ਵਿੱਚੋਂ 20 ਝੋਟੀਆਂ ਰਹਿ ਗਈਆਂ ਸੀ। 20 ਦੇ ਵਿੱਚੋਂ ਜੱਜ ਸਾਹਿਬਾਨਾਂ ਨੇ ਗੱਬਣਾ ਝੋਟੀਆਂ 10 ਰੱਖ ਲਈਆਂ ਤੇ 10 ਇਹਨਾਂ ਨੇ ਕੱਟੀਆਂ, ਇਹਨਾਂ ਨੇ ਪਿੱਛੇ ਕੱਢ ਕੱਟੀ ਟੌਪ ਕੁਆਲਿਟੀ ਦੀ ਸੀ। ਮੋਦੀ ਬੁੱਲ ਦੀ ਬੱਚੀ ਆ ਤੇ ਮੈਂ ਵੀ ਚੰਗੇ ਦੁੱਧ ਦੀ ਮਤਲਬ ਕਿ ਮਾਲਕਣ ਆ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਇਹ ਹੈ ਜੀ, ਲੋਕ ਕਹਿੰਦੇ ਫੂਲੇ ਵਾਲਾ ਮੇਲਾ ਕਮੇਟੀ ਕੀ ਕਰ ਰਹੀ ਹੈ।
ਜੀ।
ਤੁਸੀਂ ਆਹ ਮੁੰਡੇ ਦੀ ਜਵਾਨੀ ਚੋਂ ਸੁਣੋਗੇ। ਅਸੀਂ ਪਿਛਲੀ ਵਾਰ ਨੂੰ ਛੱਡ ਕੇ ਉਦੋਂ ਅਗਲੀ ਵਾਰ ਮੇਲਾ ਕਰਾਇਆ ਸੀ ਪਸ਼ੂਆਂ ਦਾ।
ਜੀ।
ਉੱਥੋਂ ਇਹ ਮੁੰਡਾ ਪ੍ਰਭਾਵਿਤ ਹੋਇਆ ਸੀਗਾ ਜੀ।
ਜੀ।
ਵੱਡੇ ਪਸ਼ੂਆਂ ਦਾ ਮੇਲਾ ਹੋਇਆ ਸੀ, ਉਦੋਂ ਇਹ ਆਪਦੇ ਜਾਨਵਰ ਪਾਲਣ ਲੱਗਿਆ ਸੀ।
ਜੀ।
ਦੇਖੋ ਅੱਜ ਇਹ ਰੰਗ ਲਿਆਇਆ। ਮੈਂ ਆਈ ਵਾਰ ਕਹਿਣਾ ਹੁੰਦਾ ਵੀ ਇੱਕ ਜੇ ਫੂਲੇ ਵਾਲਾ ਮੇਲਾ ਕਮੇਟੀ ਇੱਕ ਚਿੜੀ ਦੀ ਚੁੰਝ ਵਾਲੀ ਗੱਲ ਕਰ ਰਹੇ ਤੇ ਜਿਵੇਂ ਕਹਿੰਦੇ ਹੁੰਦੇ ਇੱਕ ਥਾਂ ਅੱਗ ਲੱਗੀ ਸੀਗੀ, ਚਿੜੀ ਚੁੰਝ ਭਰਦੀ ਸੀ ਤੇ ਉਹ ਅੱਗ ਵਾਲੀ ਜਗ੍ਹਾ ਡੋਲਿਆ, ਉਹ ਕਹਿੰਦੇ ਇਹਦੇ ਨਾਲ ਕਹਿੰਦਾ ਬੁਝੂਗੀ, ਪਰ ਉਹ ਕਹਿੰਦੇ ਵੀ ਸਾਡਾ ਲਾਉਣ ਚ ਨਹੀਂ ਬੁਝਾਉਣ ਚ ਨਾ ਆਊਗਾ। ਸਾਡਾ ਬੜਾ ਮਾਣ ਮਹਿਸੂਸ ਹੋਇਆ ਵੀ ਉਦੋਂ ਆਪਾਂ ਇੱਕ ਕੰਪੀਟੀਸ਼ਨ ਕਰਾਏ ਵੱਡੇ ਪਸ਼ੂਆਂ ਦੇ ਤੇ ਆਹ ਮੁੰਡੇ ਨੇ ਮੱਝਾਂ ਰੱਖੀਆਂ ਤੇ ਅੱਜ ਕੰਪੀਟੀਸ਼ਨ ਲੜ ਰਿਹਾ ਹੈ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਫੂਲੇ ਵਾਲਾ ਮੇਲਾ
ਉਸ ਟਾਈਮ ਦੇ ਵਿੱਚ ਜੀ, ਉਸ ਟਾਈਮ ਦੇ ਵਿੱਚ ਇਹ ਬੱਚੀ 3 ਕੁ ਮਹੀਨਿਆਂ ਦੀ ਸੀ ਜਦੋਂ ਬੱਚੀ ਨੇ ਇੱਥੇ ਭਾਗ ਲਿਆ।
ਜੀ।
ਬਹੁਤ ਵਧੀਆ ਹੁਣ ਦੇਖੋ ਵੱਡੀ ਹੋ ਕੇ ਉਹ ਹੁਣ ਝੋਟੀ 17
ਆਹ ਮੇਲੇ ਦੇ ਵਿੱਚ ਆਪਣੇ ਚ ਪਸ਼ੂਆਂ ਚ ਉਹਨੇ ਭਾਗ ਲਿਆ ਸੀ ਜਾਨਵਰ ਨੇ, ਉਹ ਤੋਂ ਹੀ ਮੁੰਡਾ ਪ੍ਰਭਾਵਿਤ ਹੋਇਆ ਸੀ ਵੀ ਆਪਾਂ ਨੂੰ ਨਾਮ ਮਿਲਿਆ ਤਾਂ ਆਪਾਂ ਗਾਹਾਂ ਅੱਗੇ ਪਹੁੰਚਣਾ।
ਉਹਨਾਂ ਨਾਲ ਗੱਲ ਕਰ ਲਈ ਮਾੜੀ ਜੀ ਉਹਨਾਂ ਨਾਲ?
ਕਰ ਸਕਦੇ ਹੋ ਜੀ।
ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਮੁਰ੍ਹਾ ਬਰੀਡ 'ਤੇ ਕੰਮ ਕਰਾਇਆ ਚੰਗੀ ਤੇ ਆਉਣ ਵਾਲੇ ਜਿਹੜੀ ਨਵੀਂ ਜਨਰੇਸ਼ਨ ਬਾਹਰ ਜਾ ਰਹੀ ਹੈ ਵੀ ਇੱਥੇ ਆਪਾਂ ਵੱਧ ਤੋਂ ਵੱਧ ਕੰਮ ਕਰ ਸਕਦੇ ਹਾਂ।
ਜੀ, ਤੇਰਾ ਹੌਸਲਾ ਕਿਵੇਂ ਪਿਆ, ਥੋੜਾ ਦੱਸੀ ਵੀ ਕਿੱਥੋਂ ਸ਼ੁਰੂਆਤ ਹੁੰਦੀ ਹੈ?
ਮੇਰਾ 7-8 ਸਾਲ ਦਾ ਸੀ ਜਦੋਂ ਮੈਂ ਨਿੱਕਾ ਹੁੰਦਾ।
ਹਾਂਜੀ।
ਤੇ ਮੇਰੇ ਦਾਦਾ ਜੀ ਜਾਂਦੇ
ਇਹਨਾਂ ਦਾਦਾ ਜੀ ਦਾ ਬਹੁਤ ਸ਼ੌਂਕ ਹੈ ਜੀ।
ਜੀ।
ਛੱਪੜ 'ਚ ਲੈ ਕੇ ਜਾਂਦੇ, ਪਸ਼ੂ ਨਾਲ ਜਾਂਦਾ ਤੇ ਨਾਲ ਨਾਲ ਪੜ੍ਹਦੇ ਰਹਿੰਦੇ ਨਾਲ ਹੀ।
ਜੀ।
ਤੇ ਛੋਟੀ ਉਮਰ ਤੋਂ ਚੰਗੇ ਸੀਮਨ ਭਰਾਉਣ ਦਾ ਸ਼ੌਂਕ ਸੀ ਵੀ ਵਧੀਆ ਦੁੱਧ ਆਪਾਂ ਭਾਗ ਲਈਏ।
ਜਿਹੜਾ ਕੰਪੀਟੀਸ਼ਨ ਤੋਂ ਆਪਾਂ ਕਿੱਥੋਂ ਸ਼ੁਰੂ ਹੋਇਆ ਵੀ ਕੰਪੀਟੀਸ਼ਨ ਲੜਨਾ ਆਪਾਂ ਨੇ?
ਫੂਲੇ ਵਾਲੇ ਇੱਥੋਂ ਆਇਆ ਜੀ।
ਅੱਛਾ ਜੀ, ਇੱਥੇ ਲੜਿਆ ਸੀਗਾ।
ਮੇਲਾ ਲਹਾਨ ਵਾਲੇ ਲੜਿਆ।
ਅੱਛਾ।
ਜਿਹੜੀ ਝੋਟੀ ਆਪਣੀ ਆਈ ਹੈ ਯਾਨੀ ਕਿ ਨੰਬਰਾਂ ਵਿੱਚ, ਇਹਦੀ ਯਾਨੀ ਕਿ ਭੈਣ ਸੀਗੀ ਪਹਿਲੇ ਸੂਏ ਦੀ ਮੱਝ ਦੀ ਝੋਟੀ ਸੀਗੀ।
ਹਾਂਜੀ, ਜੀ। ਠੀਕ ਹੈ।
ਤੇ ਉਹਨੇ ਇੱਥੇ ਆਪਣੇ ਚੌਥੇ ਨੰਬਰ ਤੇ ਭਾਗ ਲੈਤਾ ਸੀਗਾ।
ਠੀਕ ਹੈ ਜੀ।
ਚੌਥੀ ਪੋਜੀਸ਼ਨ ਲਈ ਸੀ।
ਅੱਗੇ ਫਿਰ ਪਹਿਲੇ ਨੰਬਰ ਤੇ ਕਦੋਂ ਤਿਆਰੀ ਕਰ ਰਹੇ ਹੋ ਵੀ ਲੈ ਕੇ ਆਵਾਂਗੇ?
ਪਿੱਛੇ ਆਉਂਦੇ ਸਾਲ ਨੂੰ।
ਖਿੱਚਣਾ ਕੰਮ ਬਾਈ। ਬਾਈ ਨੂੰ ਹੌਸਲਾ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ।
ਬਾਈ ਜੀ,
ਬਾਈ ਦੀ ਪੂਰੀ ਡਿਟੇਲ ਦੂੰਗਾ ਮੈਂ ਤੁਹਾਨੂੰ।
ਡਾਕਟਰ ਸਾਹਿਬ ਸੰਦੀਪ ਕਾਸਵਾਨ ਜੀ।
ਹਾਂਜੀ।
ਡਾਕਟਰ ਪੁਣੇ ਜੀ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਰਾਮਪੁਰਾ ਫੂਲ ਤੋਂ ਪਹੁੰਚੇ ਜੀ।
ਜੀ। ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ।
ਇਹਨਾਂ ਤੋਂ ਇਹ ਡਾਕਟਰ ਸਾਹਿਬ ਮੁੰਡੇ ਨੂੰ ਮਾਣ ਸਨਮਾਨ
ਜੀ ਉਹਨਾਂ ਵੱਲੋਂ ਕੀਤਾ ਜਾ ਰਿਹਾ।
ਹਾਂਜੀ।
ਤੇ ਡਾਕਟਰ ਸਾਹਿਬ, ਦੋ ਸ਼ਬਦ।
ਹਾਂਜੀ, ਦੇਖੋ ਇਸ ਤਰ੍ਹਾਂ ਹੈ ਜੀ, ਜੇ ਨਸਲ ਦੇ ਉੱਤੇ ਜ਼ੋਰ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ। ਜਦੋਂ ਤੱਕ ਅਸੀਂ ਨਸਲ ਦੀ ਵਧੀਆ ਚੋਣ ਨਹੀਂ ਕਰਦੇ ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਵਧੀਆ ਪਸ਼ੂ ਨਹੀਂ ਰਹਿਣਗੇ।
ਜੀ।
ਤੋ ਜਿਵੇਂ ਨੌਜਵਾਨ ਬੰਦੇ ਨੂੰ ਇੰਨੀ ਜਾਣਕਾਰੀ ਨਸਲ ਦੇ ਬਾਰੇ ਹੋ ਰਹੀ ਹੈ ਕਿ ਉਹ ਮੇਲੇ ਤੇ ਟੌਪ 3 ਦੇ ਵਿੱਚ ਪਸ਼ੂ ਲੈ ਕੇ ਆ ਰਿਹਾ ਹੈ, ਤਾਂ ਆਉਣ ਵਾਲੇ ਸਮੇਂ ਲਈ ਸਾਡੇ ਲਈ ਬਹੁਤ ਹੀ ਵਧੀਆ ਗੱਲ ਹੈ, ਮਾਣ ਦੀ ਗੱਲ ਹੈ। ਔਰ ਯੂਨੀਵਰਸਿਟੀ ਦਾ ਵੀ ਕਹਿ ਲਓ ਇਹੀ ਮਕਸਦ ਹੈ ਕਿ ਵਧੀਆ ਪਸ਼ੂ, ਹਰ ਇੱਕ ਕਿਸਾਨ ਨੂੰ ਨਸਲ ਦੇ ਬਾਰੇ ਜਾਣਕਾਰੀ ਹੋਏ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਵਿਗਿਆਨਿਕ ਪੱਧਰ ਦੇ ਹਿਸਾਬ ਨਾਲ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਹੈ, ਉਹ ਮੇਲਿਆਂ ਦੇ ਰਾਹੀਂ ਹੀ ਲੋਕਾਂ ਨੂੰ ਜਾਣਕਾਰੀ ਹੁੰਦੀ ਹੈ।
ਜੀ।
ਵੀ ਹੁਣ ਰਾਮਪੁਰੇ ਫੂਲ ਦੇ ਵਿੱਚ ਕਾਲਜ 2019 ਚ ਖੁੱਲਿਆ।
ਜੀ।
ਉਸ ਤੋਂ ਬਾਅਦ 2 ਸਾਲ ਮਹਾਮਾਰੀ ਰਹੀ, ਲੋਕਾਂ ਨੂੰ ਹਜੇ ਵੀ ਬਹੁਤਾਂ ਨੂੰ ਪਤਾ ਨਹੀਂ ਹੈ ਵੀ ਇੱਥੇ ਕੀ ਕੀ ਸੁਵਿਧਾਵਾਂ ਹੈਗੀਆਂ।
ਜੀ।
ਤਾਂ ਐਸੇ ਕਰਕੇ ਅਸੀਂ ਵੀ ਇੱਥੇ ਪਧਾਰੇ ਹਾਂ ਵੀ ਕਿਸਾਨ ਵੀਰਾਂ ਨੂੰ ਹੌਸਲਾ ਅਫਜ਼ਾਈ ਹੋਏ।
ਜੀ।
ਇਸ ਤਰ੍ਹਾਂ ਦੇ ਜਿਹੜੇ ਅਗਾਂਹਵਧੂ ਕਿਸਾਨ ਹੈ, ਉਹ ਵੱਧ ਤੋਂ ਵੱਧ ਕੰਮ ਕਰਨ, ਨਸਲ ਦੇ ਉੱਤੇ ਕੰਮ ਕਰਨ।
ਜੀ, ਤੇ ਇਸ ਨੌਜਵਾਨ ਨੂੰ ਕੀ ਹੱਲਾਸ਼ੇਰੀ ਦੇ ਰਹੇ ਹੋ?
ਦੇਖੋ ਜੀ, ਜਿੰਨੀ ਇਹਨਾਂ ਦੀ ਉਮਰ ਹੈ, ਉਹ ਦੇਖ ਕੇ ਮੈਨੂੰ ਇਹ ਲੱਗਦਾ ਹੈ ਵੀ ਇਹ ਅੱਗੇ 20-25 ਹੋਰ ਪੀੜ੍ਹੀਆਂ ਚੰਗੀ ਨਸਲਾਂ ਦੀ ਤਿਆਰ ਕਰਨਗੇ ਤੇ ਸਾਰੇ ਪਿੰਡ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ ਨਸਲ ਦਾ ਮਤਲਬ ਕਹੋਗੀ ਫਾਇਦਾ ਹੋਣਾ।
ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰੀ ਟੀਮ ਦਾ। ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਜੀ ਸਾਡਾ ਫੂਲੇਵਾਲਾ ਕਮੇਟੀ ਬਾਈ ਗੁਰਪ੍ਰੀਤ ਜੀ ਦਾ, ਜਿਹੜੇ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਇਹ ਬਹੁਤ ਵੱਡਾ ਮੇਲਾ ਕਰਵਾਉਂਦੇ ਨੇ ਹਰ ਸਾਲ। ਚੌਥਾ ਮੇਲਾ ਨਾ ਵੀਰ ਜੀ? ਇਹ ਚੌਥਾ ਮੇਲਾ ਤੇ ਇੱਥੋਂ ਐਦਾਂ ਦੀਆਂ ਜਿਹੜੀਆਂ ਚਿਣਗਾਂ ਲੱਗਦੀਆਂ ਹੁੰਦੀਆਂ ਨੇ, ਜਿੱਦਾਂ ਇਹ ਨੌਜਵਾਨ ਬਾਈ ਜੱਸੀ ਹੈ ਨਾ, ਤੇ ਇੱਥੋਂ ਨਿਕਲਿਆ ਕਹਿ ਸਕਦੇ ਆ, ਇਹਨੇ ਅੱਗੇ ਪਤਾ ਨਹੀਂ ਕਿੱਥੋਂ ਤੱਕ ਜਾਣਾ। ਮੈਂ ਚਾਹੁੰਦਾ ਵੀ ਉਹਨਾਂ ਲੋਕਾਂ ਨੂੰ ਮੈਂ ਬੇਨਤੀ ਵੀ ਕਰੂੰਗਾ ਜਿਹੜੇ ਪਿੰਡ ਦੇ ਬਹੁਤ ਸਾਰੇ ਲੋਕ, ਜਿੱਦਾਂ ਆਪਾਂ ਟੁੱਚਰਾਂ ਵੀ ਬਹੁਤ ਮਾਰੀਦੇ ਹੁੰਦੇ, ਜਿੱਦਾਂ ਕਈ ਵਾਰੀ ਪਿੰਡ ਦੇ ਵਿੱਚ ਕੋਈ ਨੌਜਵਾਨ ਪਹਿਲਾਂ ਭੱਜਣ ਲੱਗਦਾ, ਉਹਨੂੰ ਆਪਾਂ ਕਹਿੰਦੇ ਇਹ ਬਣੂਗਾ ਮਿਲਖਾ ਸਿੰਘ। ਐਦਾਂ ਦੀਆਂ ਗੱਲਾਂ ਤੋਂ ਇਗਨੋਰ ਮਾਰਦੇ ਹੋਏ ਅੱਗੇ ਵਧਣ ਵਾਸਤੇ ਮੈਂ ਕਹਿੰਦਾ ਹੋਗਾ ਵੀ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ, ਹੌਸਲਾ ਦਿਓ, ਤਾਂ ਜੋ ਉਹ ਇੱਕ ਵੱਡੇ ਪੱਧਰ ਤੇ ਤੁਹਾਡੇ ਪਿੰਡ ਦਾ ਜਿਹੜਾ ਨਾਂ ਰੌਸ਼ਨ ਕਰ ਸਕਣ। ਲਓ ਜੀ, ਇਹ ਦੂਜੇ ਵੀਰ ਨੇ, ਇਹ ਬੱਚਾ ਹੈ ਅੱਜ ਫੂਲੇਵਾਲਾ ਜਿਹੜਾ ਬੱਕਰੀ ਮੇਲਾ ਹੋ ਰਿਹਾ, ਇਹਨਾਂ ਦੇ ਫਾਦਰ ਸਾਹਿਬ ਗਏ ਹੋਏ ਨੇ ਆਪਣਾ ਚਿੜਕ ਮੇਲੇ ਦੇ ਵਿੱਚ, ਜਿਹੜਾ ਇੱਕ ਇੰਡੀਆ ਲੈਵਲ ਦਾ ਬਹੁਤ ਵੱਡੇ ਪੱਧਰ ਦਾ ਮੇਲਾ ਹੁੰਦਾ ਹੈ। ਉੱਥੇ ਇਹਨਾਂ ਦੀ ਵੀ ਇੱਕ ਮੱਝ ਗਈ ਹੋਈ ਆ, ਫੂਲੇਵਾਲਾ ਤੋਂ ਹੀ ਹੈ ਇਹ ਵੀ ਬੱਚਾ। ਇਹਨਾਂ ਦੀ ਆਪਾਂ ਜਾਣ ਦੁੱਧ ਕੰਪੀਟੀਸ਼ਨ ਦਾ ਉਹਨਾਂ ਦਾ ਚੱਲ ਰਿਹਾ ਹਾਲੇ ਕੰਪੀਟੀਸ਼ਨ, ਫਿਰ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੌਸਲੇ ਨੂੰ ਲੈ ਕੇ। ਇਹਨਾਂ ਪਹਿਲਾਂ ਮੈਂ ਗੱਲ ਕਰਦਾ ਗੁਰਪ੍ਰੀਤ ਜੀ ਨਾਲ। ਹਾਂਜੀ ਗੁਰਪ੍ਰੀਤ ਜੀ, ਕੀ ਕਹਿੰਦੇ ਹੋ?
ਹਾਂਜੀ ਵੀਰ ਜੀ, ਤੁਹਾਨੂੰ ਪਹਿਲਾਂ ਵੀ ਦੱਸ ਹਟਿਆ, ਦੱਸ ਸਕੇ ਫੂਲੇ ਚੋਂ ਦੋ ਮੱਝਾਂ ਚੜਕ ਮੇਲੇ ਤੇ ਚਵਾਈ 'ਚ ਗਈਆਂ ਹੋਈਆਂ, ਯਾਨੀ ਕਿ ਸਾਡੇ ਪਿੰਡ ਲਈ ਇੱਕ ਮਾਣ ਵਾਲੀ ਗੱਲ ਆ, ਕਿਉਂਕਿ ਜੇ ਅਸੀਂ ਆਪਾਂ ਸਮਝੀਏ ਤਾਂ ਪਸ਼ੂਆਂ 'ਚ ਸਾਡੇ ਇਲਾਕੇ ਨੂੰ ਲਾ ਲਓ, ਇੱਕ ਪਛੜਿਆ ਹੋਇਆ ਇਲਾਕਾ ਸਮਝਿਆ ਜਾਂਦਾ ਸੀਗਾ ਬਰੀਡ ਪੱਖੋਂ। ਪਰ ਅੱਜ ਕੀ ਆ, ਜਦੋਂ ਐ ਕੰਪੀਟੀਸ਼ਨ ਲੜਦੇ ਆ, ਬੱਕਰੀਆਂ 'ਚ ਵੀ ਵਧੀਆ ਨਾਂ ਗਾ ਸਾਡੇ ਪਿੰਡ ਦਾ ਜੀ, ਮੱਝਾਂ 'ਚ ਵੀ ਵਧੀਆ ਨਾਂ ਤੇ ਗਾਵਾਂ 'ਚ ਵੀ ਵਧੀਆ ਨਾਂ ਗਾ ਜੀ। ਤੇ ਅਸੀਂ ਸਾਡੇ ਮਾਣ ਮਹਿਸੂਸ ਕਰਦੇ ਆ ਵੀ ਦੇਖੋ, ਜਿਹੜੇ ਬੰਦੇ ਕਹਿੰਦੇ ਹੁੰਦੇ ਵੀ ਇਹਨਾਂ ਕੋਲੇ ਕੁਛ ਨਹੀਂ, ਜਦੋਂ ਉੱਥੋਂ ਜਿੱਤ ਕੇ ਆਉਂਦੇ ਆ ਜਾਂ ਕੰਪੀਟੀਸ਼ਨ 'ਚ ਭਾਗ ਲੈਂਦੇ ਆ, ਚਲੋ ਸਾਨੂੰ ਹੌਸਲਾ ਹੁੰਦਾ ਵੀ ਕਹਿਣੋਂ ਤਾਂ ਹਟ ਜਾਣਗੇ ਠੀਕ ਹੈ ਨਾ?
ਜੀ।
ਕਿਉਂਕਿ ਕਹਿੰਦੇ ਹੁੰਦੇ ਆ ਵੀ ਇੱਕੇ ਦਮ ਤਾਂ ਕੋਈ ਪੌੜੀਆਂ ਚੜ੍ਹਦਾ ਨਹੀਂ, ਹੌਲੀ ਹੌਲੀ ਚੜ੍ਹਦਾ। ਜੇ ਅੱਜ ਭਾਗ ਲਏ ਤਾਂ ਜਿੱਤਾਂਗੇ ਵੀ।
ਬਿਲਕੁਲ ਜੀ।
ਹਨਾ, ਸਾਨੂੰ ਬੜੀ ਮਾਣ ਮਹਿਸੂਸ ਹੁੰਦਾ ਗਾ ਵੀ ਮੰਨ ਲਓ ਸਾਡੇ ਪਿੰਡ ਚੋਂ ਦੋ ਮੱਝਾਂ ਉੱਥੇ ਚਵਾਈ ਤੇ ਗਈਆਂ ਤੇ ਉਹਨਾਂ ਦੇ ਹੌਸਲਿਆਂ ਨੂੰ ਮੁੱਖ ਰੱਖਦੇ ਹੋਏ ਧਾਲੀਵਾਲ ਡੈਰੀ ਵੱਲੋਂ, ਫੂਲੇ ਵਾਲਾ ਮੇਲਾ ਕਮੇਟੀ ਵੱਲੋਂ ਇਹਨਾਂ ਦਾ ਮਾਣ ਸਨਮਾਨ ਕੀਤਾ ਗਿਆ ਜੀ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਦੇ ਪਸ਼ੂ ਜਿੱਤ ਪ੍ਰਾਪਤ ਕਰਕੇ ਫੂਲੇ ਵਾਲੇ ਵਿੱਚ ਪਹੁੰਚਣ ਤੇ ਅਸੀਂ ਹੋਰ ਵੀ ਉਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਮਾਣ ਸਨਮਾਨ ਕਰੀਏ। ਤੇ ਜਦੋਂ ਮਾਣ ਸਨਮਾਨ ਹੁੰਦਾ ਬਾਈ ਜੀ, ਦੇਖਣ ਵਾਲੇ ਨੂੰ ਬੰਦੇ ਨੂੰ ਕੀ ਹੁੰਦਾ, ਪ੍ਰਭਾਵਿਤ ਹੁੰਦਾ ਗਾ ਵੀ ਯਾਰ ਜੇ ਉਹਨਾਂ ਨੇ ਮੱਝ ਚੰਗੀ ਰੱਖੀ ਤਾਂ ਦੇਖੋ ਕਿੱਡਾ ਵੱਡਾ ਨਾਂ ਹੋਇਆ ਨਾ। ਅਸੀਂ ਸਾਰੇ ਵੀਰਾਂ ਨੂੰ ਇਹ ਕਹਿੰਦੇ ਆ, ਜਦੋਂ ਤੁਸੀਂ ਕੰਮ ਕਰਨਾ, ਬਰੀਡ ਤੇ ਕੰਮ ਕਰੋ, ਚੰਗਾ ਸੀਮਨ ਲਵੋ ਹਨਾ। ਤੇ ਜੇ ਚੰਗਾ ਸੀਮਨ ਲਓਗੇ, ਚੰਗੇ ਤੁਹਾਡੇ ਕੋਲ ਜਾਨਵਰ ਆਉਣਗੇ, ਤਾਂ ਹੀ ਤੁਸੀਂ ਕੰਪੀਟੀਸ਼ਨ ਲੜੋਗੇ। ਹੁਣ ਜੇ ਤੁਸੀਂ ਆਖਿਆ ਵੀ ਆਪਾਂ ਕੀ ਕਰਨਾ ਯਾਰ, ਮਹਿੰਗੇ ਟੀਕਿਆਂ ਤੋਂ ਕੀ ਕਰਾਉਣਾ ਗਾ, ਠੀਕ ਹੈ ਨਾ, ਜਾਂ ਮੱਝ ਤਾਂ ਖਾਂਦੀ ਬਾਹਲਾ ਗਾ, ਆਪਾਂ ਕੀ ਕਰਨਾ, ਘੱਟ ਦੁੱਧ ਵਾਲੇ ਰੱਖ ਲਓ, ਬਾਹਰੀ ਦੁੱਧ ਵਾਲੇ ਬਿਮਾਰ। ਸਾਡੇ ਥੋੜ੍ਹਾ ਇਹ ਵੀ ਹੈ ਨਾ ਵੀ ਬਾਹਲੇ ਦੁੱਧ ਵਾਲੇ ਪਸ਼ੂ ਨੂੰ ਬਿਮਾਰੀਆਂ ਬਾਹਲੀਆਂ ਆਉਂਦੀਆਂ, ਇਹ ਕਹਾਵਤ ਫਿੱਟ ਹੋਈ ਹੋਈ ਹੈ ਦਿਮਾਗ ਦੇ। ਬਾਈ ਜੀ, ਇਹ ਗੱਲ ਨਹੀਂ, ਜੇ ਤੁਸੀਂ ਚੰਗਾ ਹੁਣ ਚੰਗੀ ਬਰੀਡ ਪਾਲੋਗੇ ਤਾਂ ਦੁੱਧ ਵੱਧ ਹੀ ਦਊਗੀ ਉਹ। ਹੁਣ ਜੇ ਮਾੜਾ ਪਾਲੋਗੇ, ਦੁੱਧ ਘੱਟ ਦਊਗੀ। ਇਹ ਜਿਹੀ ਗੱਲ ਨਹੀਂ ਹੁੰਦੀ। ਜੇ ਦੁੱਧ ਵੱਧ ਦਿੰਦੀ ਆ ਤਾਂ ਬਿਮਾਰੀਆਂ ਤੁਹਾਡੀਆਂ ਆਉਂਦੀਆਂ ਮੈਨੇਜਮੈਂਟ ਦੇ ਕਾਰਨ।
ਜਦੋਂ ਤੁਹਾਨੂੰ ਪਸ਼ੂ ਦੀ ਨਸਲ ਬਾਰੇ ਤੇ ਉਹਦੀ ਸਾਂਭ ਸੰਭਾਲ ਬਾਰੇ ਪਤਾ ਨਹੀਂ ਹੁੰਦਾ ਨਾ, ਕੋਈ ਚੰਗਾ ਤੂੜੀ ਚੀਰਾ ਨਾ, ਮੰਨ ਲਓ ਜਿਵੇਂ ਨੀਰਾ ਚਾਰਾ ਹੋ ਗਿਆ, ਉਹ ਚੰਗਾ ਨਹੀਂ ਪਾਉਂਦੇ, ਕਈ ਵਾਰ ਉੱਲੀ ਵਾਲਾ ਕੋਈ ਹੋਰ ਪਾਈ ਜਾਂਦੇ ਆਪਾਂ, ਜਾਂ ਕਈ ਵਾਰੀ ਫੀਡ ਹੀ ਬਦਲ ਬਦਲ ਲੋਕਾਂ ਪਿੱਛੇ ਲੱਗ ਕੇ ਦੇਈ ਜਾਂਦੇ, ਉਦੋਂ ਬਿਮਾਰੀਆਂ ਆਉਂਦੀਆਂ। ਗੱਲ ਇਹ ਹੈ ਬਾਈ ਜੀ, ਕੰਮ ਕੋਈ ਮਾੜਾ ਨਹੀਂ। ਹੁਣ ਇਹ ਮੁੰਡਾ ਮੱਝਾਂ ਰੱਖਦਾ, ਇਹਦਾ ਫਾਦਰ ਸਾਹਿਬ ਗਏ ਹੋਏ ਆ ਮੱਝਾਂ ਦੀ ਚਵਾਈ ਤੇ, ਉਹ ਮੰਨ ਲਓ ਉੱਥੇ ਕੰਪੀਟੀਸ਼ਨ ਲੜੀ ਜਾਂਦੇ ਆ ਤੇ ਵਿੱਚ ਲੋਕ ਕਹਿੰਦੇ ਮੱਝਾਂ ਦੇ ਵਿੱਚ ਬਚਤ ਕੁਛ ਨਹੀਂ। ਹੁਣ ਧਾਲੀਵਾਲ ਡੇਅਰੀ ਫਾਰਮ ਆ, ਮੁੰਡਾ ਬਹੁਤ ਚੰਗੀ ਬਰੀਡ ਤੇ ਕੰਮ ਕਰਦਾ, ਵਿੱਚ ਲੋਕ ਕਹਿੰਦੇ ਗਾਈਆਂ ਨੇ ਸਾਡੇ ਤਾਂ ਘਰ ਵਕਾਤੇ। ਫਿਰ ਹੁਣ ਕੀ ਆਖੋਗੇ ਵੀ ਗਾਈਆਂ ਮਾੜੇ ਕਿ ਬੰਦਾ ਮਾੜਾ? ਕੰਮ ਬਾਈ ਜੀ ਕੋਈ ਮਾੜਾ ਨਹੀਂ, ਕੰਮ ਨੂੰ ਕਰਨ ਵਾਲਾ ਮਾੜਾ। ਕਰਨ ਵਾਲੇ ਕਿਵੇਂ ਮਾੜਾ ਨੂੰ ਕਰਨਾ ਨਹੀਂ ਆਉਂਦਾ। ਤੇ ਇੱਕ ਆਪਣੀ ਦੁਨੀਆ ਦਾ ਦਸਤੂਰ ਹੈਗਾ ਵੀ ਆਪਦੀ ਗਲਤੀ ਆਪਾਂ ਕਿਸੇ ਦੇ ਸਿਰ ਥੋਪਣੀ ਥੋਪਣੀ ਆ, ਮੈਂ ਤਾਂ ਸਹੀ ਆ, ਉਹ ਚੀਜ਼ ਗਲਤ ਆ। ਹੁਣ ਲੋਕਾਂ ਦੀ ਕਹਾਵਤ, ਜਿਹੜੇ ਬੰਦੇ ਫੇਲ ਹੋ ਜਾਂਦੇ ਆ ਉਹ ਕੰਮ ਨੂੰ ਦੋਸ਼ ਦਿੰਦੇ ਆ ਵੀ ਇਹ ਕੰਮ ਮਾੜਾ, ਮੈਂ ਨਹੀਂ ਮਾੜਾ। ਸੋ ਸਾਰੇ ਵੀਰਾਂ ਨੂੰ ਅਪੀਲ ਕਰਦੇ ਆ, ਜੇ ਚੰਗੇ ਜਾਨਵਰ ਪਾਲੋਗੇ ਤੁਹਾਡਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾਂ ਹੋਊਗਾ। ਤੇ ਬੜਾ ਸਾਡਾ ਫੂਲੇ ਵਾਲਾ ਪਿੰਡ ਮਾਣ ਮਹਿਸੂਸ ਕਰ ਰਿਹਾ ਹੈ ਦੋ ਵੀਰਾਂ ਤੇ, ਜੱਸੀ ਸਿੰਘ ਤੇ ਗੁਰਵਿੰਦਰ ਸਿੰਘ ਤੇ, ਵੀ ਬੜੇ ਮਾਣ ਵਾਲੀ ਗੱਲ ਆ ਸਾਡੇ ਪਿੰਡ ਲਈ। ਤੇ ਅਸੀਂ ਆਸ ਕਰਦੇ ਹਾਂ ਕਿ ਵੀਰ ਜਿੱਤ ਕੇ ਆਉਣ, ਅਸੀਂ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਮਾਣ ਸਨਮਾਨ ਕਰੀਏ।
ਜੀ ਹਾਂਜੀ, ਧਾਲੀਵਾਲ ਸਾਹਿਬ।
ਦੇਖੋ ਜੀ, ਇੱਥੇ ਪਿੰਡ ਨਾ ਤੁਹਾਨੂੰ ਮੱਝ ਦੀ ਡਿਟੇਲ ਦੱਸ ਦਾਂਗਾ। ਪਹਿਲਾਂ ਮੱਝ ਪਿੰਡ ਦੇ ਵਿੱਚ ਨਾ ਉਹ 20 ਪਲੱਸ ਚੱਲਦੀ ਸੀ ਉੱਥੇ ਉਹਨਾਂ ਨੂੰ ਖਾਣੇ ਪੀਣੇ ਕਰਕੇ ਥੋੜੀ ਡਿਸਟਰਬੀ ਹੋ ਗਈ ਜੀ, ਨਾ ਲਾਉਣ ਕਰਕੇ ਉਹਨਾਂ ਨੂੰ ਇੱਕ ਛੋਟੀ ਜਿਹੀ ਮਸਟਾਈਟਸ ਦੀ ਦਿੱਕਤ ਆ ਗਈ ਮਸਟਾਈਟਸ ਹੋਣ ਕਰਕੇ ਬੈਕ ਮਾਰ ਗਈ ਦੁੱਧ ਦਾ, ਤਕਰੀਬਨ ਉਹ 18 ਪਲੱਸ ਤੋਂ ਅੱਜ ਵੀ ਬਾਹਰ ਹੈ ਪਹਿਲਾਂ 20 ਪਲੱਸ ਤੇ ਪਿੰਡ ਚੱਲਦੀ ਸੀ ਜੋ ਮਟੈਟਸ ਹੋਣ ਕਰਕੇ ਥੋੜੀ ਜਿਹੀ ਮੈਂ ਬੈਕ ਮਾਰ ਗਈ।
ਜੀ। ਜੀ। ਜੀ।
ਹਲੇ ਰਿਜ਼ਲਟ ਉਹਦਾ ਆਉਣਾ ਬਾਕੀ ਹੈ। ਸਾਨੂੰ ਬਸ ਇਹੀ ਮਾਣ ਵਾਲੀ ਗੱਲ ਆ ਵੀ ਸਾਡੇ ਪਿੰਡ ਦੇ ਵਿੱਚੋਂ ਪਹਿਲਾਂ ਕੋਈ ਕੰਪੀਟੀਸ਼ਨ ਲੜਿਆ ਨਹੀਂ ਅੱਜ ਤੱਕ ਕੰਪੀਟੀਸ਼ਨ ਲੜਨ ਕਰਕੇ ਹੀ ਤਾਂ ਅਸੀਂ ਇਹਨਾਂ ਨੂੰ ਸਨਮਾਨ ਕਰ ਰਹੇ ਹਾਂ।
ਜੀ। ਜੀ, ਬਹੁਤ ਵਧੀਆ ਗੱਲਬਾਤ ਹੈ।
ਸਿਰਫ ਉਹ ਮੁੰਡੇ ਨੇ ਸਿਰਫ ਇੱਕ ਸਾਲ ਦੇ ਵਿੱਚ, ਉਹ PDF ਦੇ ਮੇਲੇ ਤੇ ਗਿਆ ਸੀ ਸਾਡੇ ਨਾਲ, ਮੇਰੇ ਨਾਲ ਗਿਆ ਸੀ ਉਹਦੇ ਇਹੋ ਜਿਹੀ ਮਨ ਦੇ ਵਿੱਚ ਜਨੂਨ ਉੱਠਿਆ, ਉਹਨੇ ਤੋਕੜ ਮੈਂ ਬਹੁਤ ਚੰਗੇ ਰੁਪਏ ਲਾ ਕੇ ਲੈ ਕੇ ਆਇਆ ਤੇ ਅੱਜ ਦੇਖੋ ਮੇਲਾ ਲੜੀ ਜਾਂਦਾ ਜੀ ਇੱਕ ਸਾਲ ਦੇ ਵਿੱਚ ਵਿੱਚ।
ਜੀ। ਜੀ। ਜੀ।
ਇੱਕ ਸਿਰਫ ਸਾਲ ਹੋਇਆ ਆ, ਦੁਬਾਰੇ ਅਸੀਂ PDF ਤੇ ਫੇਰ ਜਾ ਕੇ ਆਏ ਆ ਤੇ ਮਤਲਬ ਕਿ ਇੱਕ ਸਾਲ ਤੇ 20 ਦਿਨਾਂ ਦੇ ਵਿੱਚ ਵਿੱਚ ਦੁਬਾਰੇ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ।
ਜੀ, ਠੀਕ ਹੈ ਜੀ। ਡਾਕਟਰ ਸਾਹਿਬ।
ਹਾਂਜੀ, ਇਸ ਤਰ੍ਹਾਂ ਹੈ ਜੀ, ਦੇਖੋ ਜੋ ਕੋਈ ਵੀ ਫਾਰਮ ਨੂੰ ਲਾਹੇਵੰਦ ਬਣਾਉਣਾ ਹੈ ਤਾਂ ਸਭ ਤੋਂ ਪਹਿਲਾ ਕੰਮ ਹੁੰਦਾ ਹੈ ਨਸਲ ਦੀ ਚੋਣ ਤੋ ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਦੱਸਿਆ ਵੀ 18 ਪਲੱਸ ਥਨੇਲੇ ਦੇ ਬਾਅਦ ਵੀ, ਮਸਟਾਈਟਿਸ ਦੇ ਬਾਅਦ ਵੀ ਉਹ ਦੁੱਧ ਦੇ ਰਹੀ ਹੈ, ਤਾਂ ਇਹਦਾ ਮਤਲਬ ਹੈ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਜੀ।
ਔਰ ਚੰਗੇ ਨਸਲ ਜਿਹੜੀ ਹੁੰਦੀ ਹੈ ਉਹ ਖਰੀਦੀ ਨਹੀਂ ਜਾਂਦੀ, ਉਹ ਤਿਆਰ ਕੀਤੀ ਜਾਂਦੀ ਹੈ। ਤੋ ਇਹਦੇ ਮਗਰ ਇਹਨਾਂ ਦੇ ਬਹੁਤ ਸਾਲ ਗਾਲੇ ਹੋਣੇ, ਬਹੁਤ ਮਿਹਨਤ ਹੋਣੀ ਹੈ। ਤੋ ਇਹ ਬੱਚਾ ਇੰਨਾ ਛੋਟਾ, ਜਿਹੜੀ ਅੱਜ ਇਹਦੀ ਤੁਸੀਂ ਫੋਟੋ ਲੈ ਰਹੇ ਹੋ, ਇਹ ਜਦੋਂ ਦੇਖੂਗਾ ਕੱਲ ਨੂੰ 4-5 ਸਾਲ ਬਾਅਦ, ਜਦੋਂ ਇਹਨੂੰ ਸਮਝ ਵਧੂਗੀ, ਇਹਨੇ ਨਸਲ ਨੂੰ ਹੋਰ ਚੁੱਕਣਾ ਹੈ, ਹੋਰ ਹੋਰ ਉੱਚੇ ਲੈ ਕੇ ਜਾਣਾ ਹੈ।
ਜਨੂਨ ਹੈ ਜੀ।
ਬਿਲਕੁਲ ਜੀ।
ਤਾਂ ਮੈਂ ਬਹੁਤ ਜ਼ਿਆਦਾ ਮਤਲਬ ਮਾਣ ਮਹਿਸੂਸ ਕਰ ਰਿਹਾ ਵੀ ਬੱਚੇ ਦੇ ਨਾਲ ਵੀ ਖੜ ਕੇ ਵੀ ਇਸ ਤਰ੍ਹਾਂ ਦੇ ਬੱਚੇ ਅੱਗੇ ਸਾਡੇ ਪੰਜਾਬ ਦਾ ਮਾਣ ਹੋਰ ਵਧਾਉਣਗੇ।
ਜੀ, ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਧਾਲੀਵਾਲ ਜਿਹੜੀ ਡੇਅਰੀ ਫਾਰਮ ਤੇ ਸਾਡਾ ਫੂਲੇਵਾਲਾ ਜੀ, ਪੂਰੀ ਕਮੇਟੀ, ਬਾਈ ਗੁਰਪ੍ਰੀਤ ਜੀ, ਤੇ ਜਿਹੜੇ ਅੱਜ ਬੱਕਰੀ ਮੇਲਾ ਕਰਾ ਰਹੇ ਨੇ। ਤੁਸੀਂ ਦੇਖ ਰਹੇ ਹੋ ਅੱਜ ਲਾਈਵ ਵੀ ਚੱਲ ਰਿਹਾ ਬਹੁਤ ਸਾਰੇ ਚੈਨਲਾਂ ਦੇ ਉੱਤੇ, ਜਿਹੜਾ ਫੂਲੇਵਾਲਾ ਬੱਕਰੀ ਮੇਲਾ ਹਰ ਸਾਲ ਹੁੰਦਾ ਹੈ। ਇਹਨਾਂ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਚੌਥਾ ਇਸ ਵਾਰੀ ਮੇਲਾ ਹੋ ਰਿਹਾ ਤੇ ਅੱਜ ਇਹ ਦੋ ਵੀਰ ਸਨਮਾਨਿਤ ਕੀਤੇ ਗਏ ਨੇ ਇੱਥੇ, ਜਿਨ੍ਹਾਂ ਦੇ ਵਿੱਚੋਂ ਇਹ ਜਿਹੜਾ ਬੱਚਾ, ਇਹਨਾਂ ਦੇ ਫਾਦਰ ਸਾਹਿਬ ਇਸ ਟਾਈਮ ਉਹ ਉੱਥੇ ਮੁਕਾਬਲਿਆਂ ਦੇ ਵਿੱਚ ਨੇ, ਜਿਹੜਾ ਇਹਨਾਂ ਦੀ ਮੱਝ ਲੈ ਕੇ ਗਏ ਹੋਏ ਆਂਗੇ, ਦੁੱਧ ਚੁਆਈ ਉਹਨਾਂ ਦੀ ਚੱਲ ਰਹੀ ਆ, ਸ਼ਾਮ ਤੱਕ ਹੋਰ ਰਿਜ਼ਲਟ ਆਉਣਗੇ। ਉਦੋਂ ਪਹਿਲਾਂ ਪਿੰਡ ਵਾਲਿਆਂ ਨੇ ਇਹਨਾਂ ਨੇ ਸੋਚਿਆ ਵੀ ਜਿਹੜੀ ਕਮੇਟੀ ਹੈ ਧਾਲੀਵਾਲ ਫੂਲੇਵਾਲਾ ਕਮੇਟੀ ਤੇ ਧਾਲੀਵਾਲ ਡੇਅਰੀ ਫਾਰਮ, ਉਹਨਾਂ ਵੱਲੋਂ ਇਹਨਾਂ ਨੂੰ ਸਨਮਾਨ ਕੀਤਾ ਜਾਂਦਾ ਇੱਥੇ। ਬਹੁਤ ਵਧੀਆ ਲੱਗ ਰਿਹਾ। ਅੱਜ ਮੈਨੂੰ ਵੀ ਖੁਸ਼ੀ ਹੋਈ ਆ ਵੀ ਮੈਨੂੰ ਇੱਕ ਚੰਗੀ ਵੀਡੀਓ ਮੈਂ ਜਨਤਾ ਨੂੰ ਦਿਖਾ ਰਿਹਾ। ਤਾਂ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਫੋਲੋ ਕਰੋ ਜ਼ਰੂਰ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਇਦਾਂ ਦੇ ਜਿਹੜੇ ਕਾਰਜ ਨੇ ਸਾਡੇ ਨੌਜਵਾਨ ਨਸ਼ਿਆਂ ਤੋਂ ਹਟ ਕੇ ਚੰਗੇ ਕੰਮਾਂ ਦੇ ਵੱਲ ਆਪਣਾ ਜਿਹੜਾ ਧਿਆਨ ਲੈ ਕੇ ਆਉਣ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ ਜੀ।